ਹਾਂਜੀ, ਸਤਿ ਸ਼੍ਰੀ ਅਕਾਲ ਸਾਰੇ ਭਰਾਵਾਂ ਨੂੰ। ਇਹ ਟਰੈਕਟਰ ਲੈ ਕੇ ਆਏ ਨੇ ਵੀਰ ਆਪਣੇ ਕੋਲੇ। ਕੀ ਨਾਮ ਵੀਰ ਜੀ ਆਪਣਾ?
ਬੇਅੰਤ ਸਿੰਘ ਨਾਮ ਜੀ ਮੇਰਾ।
ਬੇਅੰਤ ਸਿੰਘ ਵੀਰ ਦਾ ਨਾਮ ਹੈ। ਕਿਹੜਾ ਪਿੰਡ ਆਪਣਾ?
ਪਿੰਡ ਮਾਮੂ ਜੀ ਹੈ ਜੀ, ਸ਼ਹਿਰ ਜਲਾਲਾਬਾਦ ਹੈ ਜੀ, ਡਿਸਟ੍ਰਿਕਟ ਫਾਜ਼ਿਲਕਾ।
ਠੀਕ ਹੈ। ਹਾਂ, ਫਾਜ਼ਿਲਕਾ ਤੋਂ ਆਏ ਨੇ ਵੀਰ ਜੀ। ਇਹ ਕਿੰਨਾ ਦੂਰ ਪੈ ਗਿਆ ਆਪਾਂ ਨੂੰ ਸਫ਼ਰ?
ਸਾਨੂੰ ਇੱਥੋਂ ਜੀ 240 ਕਿਲੋਮੀਟਰ ਬਣਦੀ ਹੈ।
240 ਕਿਲੋਮੀਟਰ ਪੈਂਡਾ ਵੀਰਾਂ ਨੂੰ ਪੈ ਗਿਆ। ਤੇ ਵੀਰ ਆਪਣੇ ਕੋਲੇ ਟਰੈਕਟਰ ਲੈ ਕੇ ਆਏ ਨੇ 7250, 2014 ਮਾਡਲ। ਤੇ ਵੀਰ ਆਪਣੇ ਕੋਲੇ ਕਿਵੇਂ ਆ ਜੀ, ਤੁਸੀਂ ਇਹ ਮਤਲਬ ਕਿਵੇਂ ਦਾ ਸਮਾਂ ਲੱਗਿਆ ਵੀ ਅਸੀਂ ਉਰੇ ਗੇਅਰ ਲਗਾ ਰਹੇ ਹਾਂ, ਤੁਹਾਨੂੰ ਕਿਵੇਂ ਪਤਾ ਲੱਗਿਆ ਜੀ ਦਾ?
ਇਹ ਬਾਈ ਅਸੀਂ YouTube ਤੇ ਵੀਡੀਓ ਤੁਹਾਡੀਆਂ ਦੇਖੀਆਂ ਸੀਗੀਆਂ।
ਠੀਕ ਹੈ ਜੀ।
ਤੇ massy ਟਰੈਕਟਰ ਦੇ ਮੈਂ ਹੋਰ YouTube ਤੇ ਲੱਭੀਆਂ ਵੀਡੀਓ, ਕਿਤੇ ਵੀ ਨਹੀਂ ਮਿਲੀਆਂ, ਬਸ ਇੱਕ ਤੁਹਾਡਾ ਹੀ ਸੀਗਾ ਜਿੰਨਾ 7250 ਜਾਂ ਇਸ ਤੋਂ ਇਲਾਵਾ 9500 ਹੋਰ ਵੀ ਟਰੈਕਟਰ ਕਈ ਕੀਤੇ।
ਠੀਕ ਹੈ ਜੀ।
ਉਹ ਵੀਡੀਓ ਦੇਖ ਕੇ ਅਸੀਂ ਵਿਸ਼ਵਾਸ ਦੇ ਤੌਰ ਤੇ ਪੂਰੇ ਪਹੁੰਚੇ ਹਾਂ ਜੀ। ਇਸ ਤੋਂ ਇਲਾਵਾ ਤੁਹਾਡੇ ਵੀਡੀਓ ਹੋਰ ਕਈ ਚੈਨਲ ਵਾਲਿਆਂ ਨੇ ਵੀ ਪਾਈਆਂ ਹੋਈਆਂ।
ਆਡੀ ਇਨਫੋਟੇਨਮੈਂਟ ਵਾਲੇ ਪਾਉਂਦੇ ਨੇ।
ਹਾਂਜੀ ਹਾਂਜੀ।
ਉਹ ਢੀਂਡਸਾ ਆਪਣਾ ਵੀਰ ਆਪਣਾ ਕਰੀਨਾ ਗਰੁੱਪ ਵਾਲੇ ਵੀਰ ਆਪਣਾ ਪਾਉਂਦਾ।
ਕਰੀਨਾ ਗਰੁੱਪ ਵਾਲੇ ਜੀ। ਹਾਂਜੀ ਹਾਂਜੀ।
ਹਾਂ,
ਉਹ ਵੀਡੀਓ ਦੇਖਿਆ ਨਾ, ਉਹ ਵੀਡੀਓ ਦੇਖ ਕੇ ਅਸੀਂ ਆਏ ਸੀਗੇ ਇੰਨੇ ਵਾਰ ਜੀ। ਤੁਹਾਡੇ ਨਾਲ ਫੋਨ ਤੇ ਕੰਟੈਕਟ ਕਰਕੇ ਤੇ ਫਿਰ ਡੇਟ ਲਈ ਸੀਗੀ ਤੁਹਾਡੇ ਤੋਂ।
ਹਾਂਜੀ ਹਾਂਜੀ।
ਹਾਂਜੀ।
ਹਾਂ, ਉਹ ਮਤਲਬ ਹੁਣ ਇਹ ਟਰੈਕਟਰ 7250 ਵੀਰਾਂ ਨੇ ਦੇਖਿਆ YouTube ਤੇ, ਪਹਿਲਾਂ ਆਪਣੇ ਇੱਕ ਕਰਿਆ ਹੋਇਆ, ਇਹ ਦੂਸਰਾ ਪੀਸ ਹੈ ਮੇਰਾ ਵੀ ਇਹ 7250।
ਠੀਕ ਹੈ ਜੀ।
ਇਹ ਟਰੈਕਟਰ ਥੋੜ੍ਹੇ ਨੇ ਤੇ ਮਤਲਬ ਕਰਿਆ ਵੀ ਹੁਣ ਦੂਜਾ ਟਰੈਕਟਰ ਪੂਰੇ ਪੰਜਾਬ ਤੁਹਾਨੂੰ ਕਿਤੇ ਨਹੀਂ ਮਿਲੂਗਾ।
ਹਾਂਜੀ।
ਇਹ 3 ਸਪੀਡ ਹੋਇਆ ਵਿਆ, ਬਸ ਦੋ ਟਰੈਕਟਰ ਕਰੇ ਨੇ ਆਪਾਂ ਨੇ ਤੇ ਇਹ ਵੀਰਾਂ ਦਾ ਕਰਿਆ। ਹੁਣ 14 ਮਾਡਲ ਇਹ ਦਿਖਾ ਦੇ ਲੀਵਰਾਂ ਦਾ ਇੱਧਰ। ਆਹ ਲੀਵਰ ਬਣ ਕੇ ਲੱਗਿਆ। ਹੇਠੋਂ ਦਿਖਾ ਦੇ ਪਲੇਟ 'ਚ ਕਿਵੇਂ ਲੱਗਦਾ, ਕਿਸ ਤਰ੍ਹਾਂ ਦੀ ਕੋਈ ਵੱਟ ਟੁੱਕ ਨਹੀਂ ਹੁੰਦੀ ਇਹਦੀ। ਹੇਠੋਂ ਦਿਖਾ ਦੇ ਕਿਵੇਂ ਫਿਟਿੰਗ ਫੁਟਿੰਗ ਸਾਰੀ ਹੈ ਨਾ। ਤੇ ਹੁਣ ਆਪਾਂ ਚਲਾ ਕੇ ਫਿਰ ਇਹਦੀ ਸਪੀਡਾਂ ਚੈੱਕ ਕਰਾ ਦਿੰਦੇ ਇਹਦੀਆਂ, ਹਨਾ। ਤੇ ਮੈਂ ਬੋਲੂੰਗਾ ਇਸ਼ਾਰੇ ਨਾਲ ਕੱਲਾ ਕੱਲਾ, ਫਿਰ ਪੌਜ਼ ਕਰਨੀ, ਪੌਜ਼ ਕਰ ਲਈ ਵੀਡੀਓ ਕਰਾ ਜਾਂ ਫਿਰ ਉੱਥੇ ਖੜ੍ਹ ਜਾ ਕੇ। ਬਸ ਲੋਆਂ ਦੇ ਗੇਅਰ ਪਾ ਕੇ ਦਿਖਾ ਦਈਏ, ਲੋਆਂ ਵਾਲੇ ਦਿਖਾ ਦੇ ਇਕੱਲੇ ਪਾ ਕੇ।
ਬਸ ਲੋਹਾਂ ਹੋਰ ਬਾਕੀ ਤਾਂ ਪਤਾ ਹੀ ਹੁੰਦਾ।
ਹਾਂ, ਬਾਕੀ ਤਾਂ ਪਤਾ ਹੀ ਆ ਵੀ ਕਿਹੜੇ ਪੈਂਦੇ ਨੇ। ਆਪਾਂ ਕੀ ਲੀਵਰ ਲਾਇਆ, ਉਹ ਸਲੋ ਵਾਲੀ ਸਪੀਡਾਂ ਚੈੱਕ ਕਰਾ ਦਿੰਦੇ ਕੱਲੀਆਂ। ਪਹਿਲਾ ਲੋ ਹੈ, ਉਹਦਾ ਪਹਿਲਾ ਹੈ।
ਆਪਾਂ ਨੇ ਇਸ ਨੂੰ ਗੇਅਰ ਚਲਾ ਕੇ ਦਿਖਾਏ ਨੇ, ਪਹਿਲਾ, ਦੂਜਾ, ਤੀਜਾ, ਚੌਥਾ, ਚਾਰੇ ਗੇਅਰ ਲੋ ਵਾਲੀ ਲਾ ਕੇ ਦਿਖਾਏ ਨੇ। ਲੋ ਦੇ ਨਾਲ ਲੋ ਲਾ ਕੇ, ਇਧਰੋਂ ਲੀਵਰ ਲਾ ਕੇ ਸਪੀਡਾਂ ਸਲੋ ਹੋ ਜਾਂਦੀਆਂ ਨੇ। ਇਹ ਵੀ ਆਪਣਾ ਲੀਵਰ ਲੋ ਚਲਾਉਣਾ ਪੈਂਦਾ ਤੇ ਇਧਰੋਂ ਇਹ ਵੀ ਆਪਾਂ ਨੂੰ ਮਤਲਬ ਲੀਵਰ ਲਾਉਣਾ ਪੈਂਦਾ। ਆਹ ਲੀਵਰ ਚਲੋ ਹੁਣ ਆਪਾਂ ਸ਼ਿਫਟ ਕਰਤਾ ਤੇ ਪਹਿਲੇ, ਦੂਜੇ ਵਿੱਚ, ਤੀਜੇ ਵਿੱਚ, ਚੌਥੇ ਵਿੱਚ ਜਿੱਥੇ ਨੂੰ ਆਪਾਂ ਨੂੰ ਲੋੜ ਪੈਂਦੀ ਹੈ ਕੰਮ ਦੇ ਮੁਤਾਬਕ, ਲਾਂਗੇ ਦੇ ਮੁਤਾਬਕ ਜਾਂ ਜ਼ਮੀਨ ਦੇ ਮੁਤਾਬਕ, ਕੈੜੀ ਹੁੰਦੀ ਹੈ ਭੋਏਂ ਕਿਤੇ ਨਰਮ ਹੁੰਦੀ ਹੈ, ਤਾਂ ਗੇਅਰ ਆਪਾਂ ਸ਼ਿਫਟ ਕਰਕੇ ਵੱਡਾ ਛੋਟਾ ਕਰ ਸਕਦੇ ਹਾਂ। ਜਿਵੇਂ ਦੂਜੇ ਦਾ ਆਪਣਾ ਤੋਰਾ ਘੱਟ ਲੱਗਦਾ, ਤੀਜਾ ਪਾ ਸਕਦੇ ਹਾਂ, ਤੀਜੇ ਘੱਟ ਚੌਥਾ ਪਾ ਸਕਦੇ ਹਾਂ। ਲੋਡ ਦੇ ਮੁਤਾਬਕ ਆਪਾਂ ਗੇਅਰ ਸ਼ਿਫਟ ਕਰਕੇ ਟਰੈਕਟਰ ਨੂੰ ਮਤਲਬ ਸਟੇਬਲ ਤਰੀਕੇ ਨਾਲ ਚਲਾ ਸਕਦੇ ਹਾਂ। ਠੀਕ ਹੈ, ਇਹ ਹੁਣ ਗੇਅਰ ਦਾ ਇਹੀ ਬੈਨੀਫਿਟ ਆ, ਸੁਪਰ ਸੀਡਰ ਤੋਂ ਚਲਾਉਣਾ ਤੇ ਹੁਣ ਬੈਸਟ ਇਹ ਪੂਰੀ ਪਰਫਾਰਮੈਂਸ ਦਊਗਾ। ਤੇ ਬਾਕੀ ਵੀਰਾਂ ਦਾ ਧੰਨਵਾਦ ਆਪਣਾ ਆਪਣੇ ਕੋਲ ਪਹੁੰਚਣ ਲਈ। ਠੀਕ ਹੈ, ਓਕੇ ਜੀ ਵੀਰੇ, ਧੰਨਵਾਦ ਵੀਰੇ, ਧੰਨਵਾਦ ਜੀ। ਠੀਕ ਹੈ ਜੀ।